ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਰਾਤ ਦੇ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਪੰਜਾਬ ਦੀ ਗੱਲ ਕਰਾਂਗੇ ਤੇ ਨਾਲ ਲੱਗਦੇ ਖੇਤਰਾਂ ਦੀ। ਮੌਸਮ ਅੱਜ ਰਾਤ ਦਾ ਕਿਵੇਂ ਦਾ ਰਹਿ ਸਕਦਾ ਹੈ, ਇਹ ਅਪਡੇਟ ਤੁਹਾਨੂੰ ਦਿਆਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਵੀਹ ਜੂਨ ਦਾ ਦਿਨ ਲੰਘ ਚੁੱਕਿਆ, ਆਖਰੀ ਪੜਾਅ 'ਤੇ ਆਪਾਂ ਤੇ ਲਗਭਗ ਸਵਾ ਛੇ ਵੱਜਣ ਜਾ ਰਹੇ ਆ ਆਥਣ ਦੇ। ਪੰਜਾਬ ਦੀ ਗੱਲ ਕਰੀਏ ਜੀ, ਜਿਵੇਂ ਕਿ ਅਸੀਂ ਤੁਹਾਨੂੰ ਦੁਪਹਿਰ ਦੀ ਵੀਡੀਓ ਦੇ ਵਿੱਚ ਵੀਡੀਓ ਪਾ ਕੇ ਵੀ, ਲਾਈਵ ਆ ਕੇ ਵੀ ਤੁਹਾਨੂੰ ਦੱਸਿਆ ਸੀ ਤੇ ਅਸੀਂ ਲਿਖਤੀ ਪੋਸਟ ਪਾ ਕੇ ਵੀ ਜਾਣਕਾਰੀ ਸਾਂਝੀ ਕੀਤੀ ਸੀ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਤਗੜੇ ਮੀਂਹ ਲੱਗਣਗੇ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮੀਂਹ ਦਰਜ ਹੋਏ ਨੇ ਤੇ ਨਾਲ ਲੱਗਦੇ ਹਲਕਿਆਂ ਦੇ ਵਿੱਚ ਵੀ ਜਿਹੜੇ ਟੁੱਟਵੇਂ ਤੌਰ 'ਤੇ ਮੀਂਹ ਜਿਹੜੇ ਆ ਦਰਜ ਹੋਏ ਨੇ। ਜਲੰਧਰ ਜ਼ਿਲ੍ਹੇ ਦੇ ਕੁਝ ਖੇਤਰਾਂ ਦੇ ਵਿੱਚ ਵੀ ਮੀਂਹ ਦਰਜ ਹੋਏ ਨੇ, ਕਿਉਂਕਿ ਜਿਹੜਾ ਮੌਨਸੂਨ ਹੈ ਉਹ ਮੌਨਸੂਨ ਇਸ ਵੇਲੇ ਪਹਾੜਾਂ ਦੇ ਵਿੱਚ ਸਰਗਰਮ ਹੈ ਤੇ ਹੇਠਾਂ ਉਤਰਦਾ ਹੋਇਆ ਮੈਦਾਨਾਂ ਯਾਨੀ ਕਿ ਪੰਜਾਬ ਦੇ ਕੁਝ ਖੇਤਰਾਂ ਨੂੰ ਕਵਰ ਕਰ ਰਿਹਾ। ਜਿਹੜੇ ਪਹਾੜਾਂ ਦੇ ਨਾਲ ਲੱਗਦੇ ਆ ਉਸ ਰੇਂਜ ਦੇ ਵਿੱਚ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਲੱਗਣ ਦੇ ਆਸਾਰ ਨੇ ਆਉਂਦੇ ਘੰਟਿਆਂ ਦੇ ਦਰਮਿਆਨ ਵੀ। ਦੂਜੇ ਪਾਸੇ ਰਾਜਸਥਾਨ ਦੇ ਦੱਖਣ ਪੂਰਬੀ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਇਸ ਵੇਲੇ ਮੌਨਸੂਨ ਦੀਆਂ ਜ਼ਬਰਦਸਤ ਕਾਰਵਾਈਆਂ ਵੇਖਣ ਨੂੰ ਮਿਲ ਰਹੀਆਂ ਨੇ। ਇੱਥੇ ਗਰਜ ਲਿਸ਼ਕ ਵਾਲੇ ਤਕੜੇ ਬੱਦਲਾਂ ਦਾ ਨਿਰਮਾਣ ਹੋ ਰਿਹਾ, ਜਿਨ੍ਹਾਂ ਦੇ ਵਿੱਚ ਜੈਪੁਰ, ਜੋਧਪੁਰ, ਉਦੈਪੁਰ, ਬੀਕਾਨੇਰ, ਜੈਸਲਮੇਰ, ਇਹ ਸਾਰੇ ਖੇਤਰ ਆ ਜਿਹੜੇ ਮੀਂਹ ਨਾਲ ਤਰ ਹੋ ਰਹੇ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ ਇਹਨਾਂ ਰਾਜਸਥਾਨ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਮੌਨਸੂਨ ਦੀਆਂ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ। ਇਸ ਤੋਂ ਇਲਾਵਾ ਜੀ ਹਰਿਆਣੇ ਦੇ ਵਿੱਚ ਟੁੱਟਵੇਂ ਤੌਰ 'ਤੇ ਬੱਦਲਵਾਈ ਉੱਪਰਲੇ ਪੱਧਰ 'ਤੇ ਬਣੀ ਹੋਈ ਆ। ਕਿਤੇ ਨਾ ਕਿਤੇ ਛਰਾਟੇ ਹਰਿਆਣੇ ਦੇ ਵੀ ਉੱਤਰ ਪੱਛਮੀ ਭਾਗਾਂ ਦੇ ਵਿੱਚ ਲੱਗ ਸਕਦੇ ਨੇ ਆਉਂਦੇ ਘੰਟਿਆਂ ਦੇ ਦਰਮਿਆਨ। ਪੰਜਾਬ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਜੀ, ਇਸ ਵੇਲੇ ਦੇਖ ਸਕਦੇ ਹਾਂ ਹਰਿਆਣੇ ਵਾਲੇ ਪਾਸਿਓਂ, ਰਾਜਸਥਾਨ ਵਾਲੇ ਪਾਸਿਓਂ ਮਾਨਸਾ, ਸੰਗਰੂਰ, ਬਰਨਾਲਾ, ਲਹਿਰਾ ਗਾਗਾ, ਸੁਨਾਮ, ਧੂਰੀ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਆ ਰਹੀ ਹੈ। ਹਰਿਆਣੇ ਵਾਲੇ ਪਾਸਿਓਂ ਕਿਤੇ ਨਾ ਕਿਤੇ ਹਲਕੇ ਛਰਾਟੇ ਦੇ ਆਸਾਰ ਰਹਿਣਗੇ, ਤੇਜ਼ ਹਨੇਰ ਝੱਖੜ ਦੇ ਆਸਾਰ ਫਿਲਹਾਲ ਬਿਲਕੁਲ ਨਹੀਂ ਹੈ। ਅੱਜ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਜਾਂ ਕਹਿ ਲਈਏ ਕਿ ਕੱਲ੍ਹ ਸਵੇਰੇ ਮੀਂਹ ਦੇ ਆਸਾਰ ਬਣਦੇ ਪਏ ਨੇ। ਜੇਕਰ ਇੱਧਰੋਂ ਪਹਾੜਾਂ ਵਾਲੇ ਪਾਸਿਓਂ ਬੱਦਲ ਬਣ ਜਾਂਦਾ, ਸਪਰੈਡ ਹੋ ਜਾਂਦਾ ਤੇ ਉਹ ਮਾਲਵੇ ਦੇ ਕੁਝ ਖੇਤਰਾਂ ਨੂੰ ਕਵਰ ਕਰ ਸਕਦਾ, ਉਹ ਵੀ ਪੂਰਬੀ ਮਾਲਵੇ ਦੇ ਖੇਤਰਾਂ ਨੂੰ। ਮਾਨਸੂਨ ਅੱਗੇ ਵਧੇਗਾ ਜੀ। ਅਗਲੇ ਚੌਵੀ ਘੰਟੇ ਜਿਹੜੀਆਂ ਕੰਡੀਸ਼ਨਸ ਨੇ, ਜਿਹੜੀਆਂ ਪਰਿਸਥਿਤੀਆਂ ਨੇ, ਉਹ ਕਾਫੀ ਅਨੁਕੂਲ ਬਣ ਰਹੀਆਂ ਨੇ ਤੇ ਕੱਲ੍ਹ ਵੀ ਤੇ ਪਰਸੋਂ ਵੀ ਅਗਲੇ ਦੋ ਦਿਨਾਂ ਦੇ ਵਿੱਚ ਮੱਧ ਮਾਲਵੇ ਤੱਕ ਦੇ ਖੇਤਰ ਯਾਨੀ ਕਿ ਕੇਂਦਰੀ ਮਾਲਵੇ ਤੱਕ ਮਾਨਸੂਨ ਪਹੁੰਚ ਕਰ ਸਕਦਾ। ਫਿਲਹਾਲ ਭਾਰੀ ਮੀਂਹ ਦੇ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਆਉਂਦੇ ਚਾਰ ਪੰਜ ਦਿਨ ਜਿਹੜੇ ਆ ਜ਼ਬਰਦਸਤ ਮੀਂਹ ਲੱਗਣਗੇ ਪੰਜਾਬ ਦੇ ਵਿੱਚ। ਇਸ ਵੇਲੇ ਲਗਭਗ ਆਉਂਦੇ ਦੋ ਤਿੰਨ ਘੰਟਿਆਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਜਾਂ ਕਹਿ ਲਈਏ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਹਲਕੇ ਛਰਾਟੇ ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮੋਗਾ ਦੇ ਕੁਝ ਖੇਤਰ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਲਹਿਰਾ ਗਾਗਾ, ਸੁਨਾਮ, ਇਹਨਾਂ ਖੇਤਰ ਤੁਹਾਨੂੰ ਦੱਸ ਚੁੱਕੇ ਹਾਂ, ਹਲਕੇ ਛਰਾਟੇ ਕਿਤੇ ਨਾ ਕਿਤੇ ਲੱਗਣ ਦੇ ਆਸਾਰ ਹੋਣਗੇ। ਲੁਧਿਆਣਾ ਦੇ ਕੁਝ ਖੇਤਰ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ ਤੇ ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਛਰਾਟੇ ਲੱਗਣ ਦੇ ਆਸਾਰ ਹੋਣਗੇ ਅੱਜ ਰਾਤ ਨੂੰ। ਦੂਜੇ ਪਾਸੇ ਜੀ ਜੇਕਰ ਦੇਖਦੇ ਹਾਂ ਹੁਸ਼ਿਆਰਪੁਰ ਦੇ ਪੱਛਮੀ ਭਾਗਾਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਇਹਨਾਂ ਖੇਤਰਾਂ ਦੇ ਵਿੱਚ ਵੀ ਬੱਦਲ ਬਣ ਰਿਹਾ ਤੇ ਅਗਲੇ ਤਿੰਨ ਚਾਰ ਘੰਟਿਆਂ ਦੇ ਵਿੱਚ ਕਿਤੇ ਨਾ ਕਿਤੇ ਹਲਕੀਆਂ ਫੁਹਾਰਾਂ ਇਹਨਾਂ ਖੇਤਰਾਂ ਦੇ ਵਿੱਚ ਵੀ ਦਰਜ ਹੋ ਸਕਦੀਆਂ ਨੇ। ਸੋ ਮੌਨਸੂਨ ਐਕਟੀਵਿਟੀ ਜ਼ਬਰਦਸਤ ਜਿਹੜੀ ਇਸ ਵੇਲੇ ਚੱਲਦੀ ਪਈ ਹੈ ਤੇ ਯੂਪੀ, ਬਿਹਾਰ, ਝਾਰਖੰਡ, ਮੱਧ ਪ੍ਰਦੇਸ਼ ਸਾਰੇ ਖੇਤਰਾਂ ਦੇ ਵਿੱਚ ਮੌਨਸੂਨ ਪਹੁੰਚ ਕਰ ਚੁੱਕਿਆ। ਹੁਣ ਅਗਲੇ ਅਠਤਾਲੀ ਬਹੱਤਰ ਘੰਟੇ ਜਿਹੜਾ ਨੰਬਰ ਉਹ ਪੰਜਾਬ ਦਾ ਤੇ ਹਰਿਆਣੇ ਦਾ ਲੱਗਣਾ। ਇਹਨਾਂ ਦੋਨਾਂ ਸੂਬਿਆਂ ਦੇ ਵਿੱਚ ਮੌਨਸੂਨ ਦੀ ਐਂਟਰੀ ਜਿਹੜੀ ਆ ਹੋ ਚੁੱਕੀ ਹੈ ਤੇ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਉਹਨਾਂ ਜ਼ਿਲ੍ਹਿਆਂ ਨੂੰ ਹੁਣ ਮੌਨਸੂਨ ਕਵਰ ਕਰਨ ਜਾ ਰਿਹਾ ਜੀ। ਫਿਲਹਾਲ ਅੱਜ ਰਾਤ ਦੀ ਇਹੋ ਅਪਡੇਟ ਹੈ। ਜਿਵੇਂ ਜਿਵੇਂ ਬੱਦਲ ਜਿਹੜੇ ਜ਼ਿਲ੍ਹੇ ਦੇ ਵਿੱਚ ਬਣੇਗਾ, ਤੁਹਾਨੂੰ ਲਿਖਤੀ ਪੋਸਟ ਪਾ ਕੇ ਜਾਣਕਾਰੀ ਸਾਂਝੀ ਕਰ ਦਿੱਤੀ ਜਾਵੇਗੀ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।